ਕਹਿੰਦੇ ਲੋਕਾਂ ਦਾ ਕੰਮ ਹੈ ਕਹਿਣਾ ਤੇ ਕਹਿੰਦੇ ਰਹਿਣਾ ਹੈ, ਅਸੀਂ ਦਾਤਾ ਦੇ ਲੜ ਲੱਗੇ ਨਜ਼ਾਰਾ ਲੈਣਾ ਹੈ। ਕੁਝ ਕੁ ਲੋਕ ਨੇ ਭਾਈ ਜੋ ਦਰਬਾਰ ਪ੍ਰਤੀ ਔਰ ਸਾਈਂ ਜੀ ਪ੍ਰਤੀ ਝੂਠੀਆਂ ਅਫਵਾਹਾਂ ਉਡਾਉਂਦੇ ਨੇ, ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀਰੇ, ਇਦਾਂ ਨਾ ਕਰੋ। ਔਰ ਇੱਕ ਭੈਣ ਨੇ ਕਿਹਾ ਵੀ ਮੈਂ ਸਾਈਂ ਜੀ ਕੋਲੇ ਗਈ ਆ ਔਰ ਮੈਨੂੰ ਸਾਈਂ ਜੀ ਨੇ ਕਿਹਾ ਵੀ ਤੂੰ ਮੇਲ ਖੋਲ। ਇਹ ਸਭ ਝੂਠੀਆਂ ਗੱਲਾਂ ਨੇ, ਇੱਕ ਫੇਮ ਪਾਉਣ ਵਾਸਤੇ ਸਾਰਾ ਇਹ ਕੰਮ ਕਰ ਰਹੇ ਨੇ। ਮੈਂ ਉਹ ਭੈਣ ਨੂੰ ਬੇਨਤੀ ਕਰਦਾ, ਜੇ ਭੈਣੇ ਫੇਮ ਲੈਣਾ, ਆਪਣੇ ਦਮ ਤੇ ਲੈ, ਆਪਣੀ ਕਿਰਤ ਨਾਲ ਲੈ, ਮਿਹਨਤ ਕਰ ਲਾ, ਤੈਨੂੰ ਬਹੁਤ ਕੁਝ ਮਿਲ ਜਾਣਾ, ਪਰ ਦਰਬਾਰ ਪ੍ਰਤੀ ਕੋਈ ਝੂਠੀਆਂ ਗੱਲਾਂ ਨਾ ਕਰੋ। ਔਰ ਦੂਜੀ ਗੱਲ ਇਹ ਹੈ ਭਾਈ, ਜੇ ਮੁਰਾਦ ਲੈਣੀ ਹੋਵੇ ਫਿਰ ਉੱਥੇ ਪੀਰ ਫਕੀਰ ਗੱਲ ਇਹ ਕਹਿੰਦੇ ਨੇ, ਕਹਿੰਦੇ ਮੱਥਾ ਟੇਕਣਾ ਨਾ ਆਵੇ ਤਾਂ ਗੁਰੂ ਪੀਰ ਕੀ ਕਰੇ, ਤੈਨੂੰ ਮੰਗਣਾ ਨਾ ਆਵੇ ਤਾਂ ਗੁਰੂ ਪੀਰ ਕੀ ਕਰੇ। ਤੇ ਉੱਥੇ ਲੱਖਾਂ ਦੁਨੀਆ ਤਾਂ ਆਉਂਦੀਆਂ ਜਿਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਬਾਕਰਪੁਰ ਸਰਕਾਰ ਦੇ ਦਰਬਾਰ ਦੇ ਵਿੱਚ।